ਨਜ਼ਾਰਾ ਦਿਖਾਊਂਗਾ। ਤੇ ਆਹ ਦੇਖੋ ਇੱਧਰ, ਬਹੁਤ ਸੋਹਣਾ ਗੇਟ ਬਣਿਆ ਹੋਇਆ। ਟੋਕਣੀਆਂ ਹੋ ਗਈਆਂ, ਚਰਖੇ ਹੋ ਗਏ, ਆਹ ਟੋਕਣੀਆਂ ਪਈਆਂ, ਪਤੀਲੇ ਹੋ ਗਏ ਪਿੱਤਲ ਦੇ, ਤੇ ਆਹ ਬਣੀਆਂ ਹੋਈਆਂ ਹੈਗੀਆਂ ਜੀ। ਆਹ ਤੁਸੀਂ ਦੇਖ ਸਕਦੇ ਹੋ ਮਿੱਟੀ ਦੇ ਬਰਤਨ ਜਿਹੜੇ ਬਾਈ ਜੀ ਹੁਣੀ ਬਣਾ। ਸ਼੍ਰੀ ਰਾਮ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ YouTube channel ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੈ ਆਪਾਂ, ਅੱਜ ਹੈ ਤਰੀਕ 15/2/2025। ਕੱਲ੍ਹ ਜਿਹੜਾ ਸਾਰਸ ਮੇਲਾ ਸ਼ੁਰੂ ਹੋਇਆ ਸੀ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਆਪਾਂ ਪਹੁੰਚ ਚੁੱਕੇ ਹਾਂ ਸ਼ੀਸ਼ ਮਹਿਲ ਪਟਿਆਲਾ। ਆਓ ਤੁਹਾਨੂੰ ਮੇਲਾ ਦਿਖਾਉਂਦਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਪਹਿਲ ਦੇ ਆਧਾਰ ਤੇ ਮਿਲ ਸਕੇ। ਤੇ ਇਹਦੇ ਨਾਲ ਮੇਰੀ ਬੇਨਤੀ ਆ ਕਿ ਤੁਸੀਂ ਮੇਰੀ ਵੀਡੀਓ ਨਾਲ ਸਾਰੀਆਂ ਦੇਖਿਓ, ਤੁਹਾਨੂੰ ਮੈਂ ਵਾਰੀ-ਵਾਰੀ ਰੋਜ਼ ਦਾ ਜਿਹੜੀ ਅਪਡੇਸ਼ਨ ਇੱਥੇ ਦੀ ਦਿੰਦਾ ਰਹੂੰਗਾ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੇਲਾ। ਆਪਾਂ ਖੜ੍ਹੇ ਹਾਂ ਸ਼ੀਸ਼ ਮਹਿਲ ਦੇ ਬਾਹਰ ਬਿਲਕੁਲ, ਤੁਸੀਂ ਦੇਖ ਸਕਦੇ ਹੋ ਬਾਹਰ ਮੇਲੇ ਦੀਆਂ ਲਾਈਟਾਂ ਜਗ ਰਹੀਆਂ ਨੇ। ਇਹ ਗੇਟ ਆ, ਸਵਾਗਤੀ ਗੇਟ ਬਣਿਆ ਹੋਇਆ ਜੀ। ਆਪਾਂ ਚੱਲਾਂਗੇ ਅੰਦਰ ਤੇ ਇਸ ਤਰ੍ਹਾਂ ਇੱਥੇ ਕਾਫੀ ਰਸ਼ ਆ, ਪੁਲਿਸ ਦੀਆਂ ਗੱਡੀਆਂ ਵੀ ਖੜ੍ਹੀਆਂ ਨੇ। ਤੇ 16 ਨੂੰ ਸ਼ਾਮ ਨੂੰ ਸਰਸ ਮੇਲੇ ਦੇ ਵਿੱਚ ਤੇ ਸਾਹਮਣੇ ਵੀਰ ਉਹਨਾਂ ਨੇ ਜਿਹੜੇ ਆ ਗਾਇਕ ਨੇ ਇੱਥੇ ਆਉਣਾ ਸ਼ਾਮ ਨੂੰ 3 ਤੋਂ ਲੈ ਕੇ 5 ਵਜੇ ਤੱਕ। ਤੇ ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਮੇਲਾ ਜੀ। ਇਹ ਹੈ ਸਰਸ ਮੇਲੇ ਦਾ ਬੋਰਡ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਗੇਟ ਬਣਿਆ ਹੋਇਆ। ਟਿਕਟ ਕਾਊਂਟਰ ਸਾਹਮਣੇ, 20 ਰੁਪਏ ਦੀ ਟਿਕਟ ਹੈ ਜੀ ਪਰ ਪਰਸਨ, ਸਰਸ ਮੇਲੇ ਦੀ ਟਿਕਟ ਜਿਹੜੀ ਆ ਤੁਸੀਂ ਦੇਖ ਸਕਦੇ ਹੋ। ਇਹ ਹੈ ਸ਼ੀਸ਼ ਮਹਿਲ ਦੀ ਐਂਟਰੀ, ਜਿੱਥੇ ਸਰਸ ਮੇਲਾ ਲੱਗਿਆ। ਇਹ ਹੈ ਸਭ ਤੋਂ ਪਹਿਲਾਂ ਐਂਟਰ ਕਰਦੇ ਹੋਏ ਇਨਫੋਰਮੇਸ਼ਨ ਸੈਂਟਰ, ਫਸਟ ਏਡ ਹੈ ਜੀ, ਫਾਇਰ। ਤੇ ਸਾਹਮਣੇ ਚੰਡੋਲ ਚੱਲ ਰਿਹਾ ਤੇ ਇੱਥੋਂ ਹੋਰ ਸਟੇਟਾਂ ਤੋਂ ਵੀ, ਕੋਈ ਰਾਜਸਥਾਨ ਤੋਂ ਆਇਆ, ਕੋਈ ਕਿਤੋਂ ਆਇਆ। ਇਹ ਸਿੰਘ ਸਾਹਿਬ ਆਪਣੇ ਸ਼ਹਿਦ ਜਿਹੜਾ ਉਹ ਲੈ ਕੇ ਆਏ ਹੋਏ ਆ। ਇਸ ਤਰ੍ਹਾਂ ਕਰਕੇ ਤੁਸੀਂ ਦੇਖ ਸਕਦੇ ਹੋ welcome, ਤੇ ਨਾਲ ਹੈ ਨਸ਼ਾ ਮੁਕਤ ਪੰਜਾਬ ਪੁਲਿਸ ਵੱਲੋਂ ਹੈਲਪਲਾਈਨ ਦਿੱਤੀ ਹੋਈ ਆ। ਇਸ ਤਰ੍ਹਾਂ ਕਰਕੇ ਵੈਨ ਆ, ATM ਵੀ, ਤੁਸੀਂ ਜੇ ਪੈਸੇ ਕਢਾਉਣੇ ਹੋਣ ਇੱਥੋਂ ਕਢਾ ਸਕਦੇ ਹੋ। ਉਹ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ, ਮੇਰੇ ਨਾਲ ਜੁੜੇ ਰਹੋ, ਤੁਹਾਨੂੰ ਸਾਰਾ ਮੇਲਾ ਜਿਹੜਾ ਅੱਜ ਦਿਖਾਵਾਂਗੇ। ਤੇ ਤੁਸੀਂ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ। Single social media platform for Patiala Health Club ਤੇ ਪੁਨੀਤ ਸਿੰਘ ਬੰਗਾ ਕੰਟੈਕਟ ਇਹਨਾਂ ਦਾ ਇਹ ਹੈਗਾ। ਤੇ welcome to ਸਾਰਸ ਮੇਲਾ। ਚੰਡੋਲ ਵੀ ਚੱਲ ਰਹੇ ਨੇ ਤੇ ਆਹ ਵੀ ਜਿਹੜੇ ਪੰਘੂੜੇ ਆ, ਇਹ ਤੁਸੀਂ ਦੇਖ ਸਕਦੇ ਹੋ, ਕਾਫੀ ਇੱਥੇ ਜਿਹੜੇ ਉਹ ਚੱਲ ਰਹੇ ਨੇ। ਲੋਕਾਂ ਦੀ ਜਿਹੜੀ ਆਮਦ ਕਾਫੀ ਵੱਧਦੀ ਜਾ ਰਹੀ ਹੈ। ਜਿਹੜਾ ਸਾਰਸ ਮੇਲੇ ਦਾ ਉਹ ਦੂਸਰਾ ਦਿਨ ਹੈਗਾ ਤੇ ਲੋਕੀ ਜਾ ਵੀ ਰਹੇ ਤੇ ਆ ਵੀ ਰਹੇ ਨੇ। ਆਪਾਂ ਚੱਲਦੇ ਹਾਂ ਅੰਦਰ। ਕੱਲ੍ਹ ਦੀ ਵੀਡੀਓ ਵਿੱਚ ਵੀ ਤੁਹਾਨੂੰ ਦਿਖਾਇਆ ਸੀ ਮੈਂ, ਉਦੋਂ ਕੁਝ ਤਿਆਰੀਆਂ ਚੱਲ ਰਹੀਆਂ ਸੀ ਕੱਲ੍ਹ, ਅਜੇ ਇਹਨਾਂ ਦਾ ਜਿਹੜਾ ਉਦਘਾਟਨ ਨਹੀਂ ਸੀ ਹੋਇਆ। ਤੇ ਆਪਾਂ ਚੱਲਦੇ ਹਾਂ ਅੰਦਰ ਵੀ ਚੱਲਦੇ ਹਾਂ, ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਪੰਜਾਬ ਟੂਰਿਜ਼ਮ ਦੀ ਜਿਹੜੀ ਬੱਸ ਆ, welcome you, ਇਹਦੇ ਵਿੱਚ ਤੁਹਾਨੂੰ ਮੈਂ ਕੱਲ੍ਹ ਦੱਸਿਆ ਸੀ ਵੀ ਜਿਹੜੇ ਵੀ ਸ਼ਹਿਰ 'ਚ ਤੁਸੀਂ ਜਾਣਾ, ਉੱਥੇ ਦੀ ਵਿਰਾਸਤੀ ਨਾਲ ਜੁੜੇ ਹੋਏ ਸਾਰੇ ਚਾਹੇ ਮਹਿਲ ਹੋਣ, ਚਾਹੇ ਪੁਰਾਣੀਆਂ ਯਾਦਾਂ ਹੋਣ, ਚਾਹੇ ਕਿਲ੍ਹੇ ਹੋਣ, ਉਹ ਇਹਦੇ ਵਿੱਚ ਦਿਖਾਏ ਜਾਂਦੇ ਆ। ਤੇ ਕੱਲ੍ਹ ਦੀ ਵੀਡੀਓ ਮੇਰੀ ਜ਼ਰੂਰ ਤੁਸੀਂ ਦੇਖਣਾ, ਮੈਂ ਤੁਹਾਨੂੰ ਬਾਹਰੋਂ ਥੋੜ੍ਹਾ ਜਿਹਾ ਦਿਖਾ ਦਿੰਦਾ ਹੈਗਾ। ਇਸ ਤਰ੍ਹਾਂ ਦੀ ਜਿਹੜੀ ਇਹ ਬੱਸ ਹੈ, ਇਹਦੇ ਵਿੱਚ ਸਾਰੇ ਜ਼ਿਲ੍ਹਿਆਂ ਨਾਲ ਸੰਬੰਧਿਤ ਹੈਰੀਟੇਜ ਉਹ ਸਾਰੇ ਦਿਖਾਏ ਆ। ਗੁਰਦੁਆਰਾ ਸਾਹਿਬ ਹੋਣ ਚਾਹੇ ਕਿਲ੍ਹੇ ਹੋਣ, ਉਹ ਇਹਦੇ ਵਿੱਚ ਦਿਖਾਏ ਜਾਂਦੇ ਆ। ਇਸ ਤਰ੍ਹਾਂ ਦੀ ਬੱਸ ਪਹਿਲਾਂ ਤੁਹਾਨੂੰ ਜਾਂਦੇ ਹੀ ਮਿਲੇਗੀ ਸਵਾਗਤ ਤੇ।
12 kilometers west of Amritsar lies a temple surrounded by an ancient water tank. Ram Tirth of Maharishi Valmiki, whose
Ram Tirath temple ਤੁਹਾਨੂੰ announce ਜਿਹੜਾ ਕਰ ਰਹੇ ਸੁਣ ਰਿਹਾ ਹੋਊਗਾ। ਤੇ ਥੱਲੇ ਵੀ ਜਿਹੜਾ ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਹੈਗਾ, ਆਪਾਂ ਚੱਲਦੇ ਹਾਂ ਥੱਲੇ ਸਾਰੇ। ਇਹ ਆਪਣੇ ਵਿਰਾਸਤ ਨਾਲ ਜੁੜੇ ਹੋਏ ਜਿਵੇਂ ਟੋਕਣੀਆਂ ਹੋ ਗਈਆਂ, ਚਰਖੇ ਹੋ ਗਏ, ਆਹ ਟੋਕਣੀਆਂ ਪਈਆਂ, ਪਤੀਲੇ ਹੋ ਗਏ ਪਿੱਤਲ ਦੇ, ਤੇ ਆਹ ਗੁੜੀਆ ਮਧਾਣੀ ਜਿਹੜੀ ਉਹ ਰਿੜਕ ਰਹੀ ਆ। ਤੇ ਇੱਧਰ ਫੋਟੋਗ੍ਰਾਫੀ ਹੋ ਰਹੀ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਇੱਕ ਗੁੜੀਆ ਇੱਥੇ ਬੈਠੀ ਆ ਤੇ ਆ ਪੁਰਾਣੇ ਜਿਹੜੇ ਆ ਚਰਖੇ ਉਹ ਪਏ ਆ। ਤੇ ਆ ਨਾਲੇ ਵਾਲਾ ਅੱਡਾ ਤੁਸੀਂ ਦੇਖ ਸਕਦੇ ਹੋ, ਪੱਖੀਆਂ ਪਈਆਂ, ਛੱਜ ਪਏ ਆ। ਇਸ ਤਰ੍ਹਾਂ ਇੱਥੇ ਸਾਰਾ ਵਿਰਾਸਤੀ ਸਮਾਨ ਜਿਹੜਾ ਹੁੰਦਾ ਨਾ ਪੁਰਾਣਾ, ਉਹ ਸਾਰਾ ਇੱਥੇ ਅਵੇਲੇਬਲ ਹੈਗਾ ਜੀ, ਤੁਸੀਂ ਦੇਖ ਸਕਦੇ ਹੋ। ਅੱਜ ਜਿਹੜਾ ਦੂਸਰਾ ਦਿਨ ਆ ਮੇਲੇ ਦਾ, 15/2/2025 ਦਾ ਦਿਨ ਆ ਜੀ, ਦਿਨ ਹੈ ਸ਼ਨੀਵਾਰ। ਤੇ ਤੁਸੀਂ ਇਹ ਜਿਹੜਾ ਮੇਲਾ ਹੈਗਾ 23 ਫਰਵਰੀ 2025 ਤੱਕ ਚੱਲਣਾ। ਤੁਸੀਂ ਇਸ ਵਿੱਚ ਆ ਕੇ ਤੁਸੀਂ ਮੇਲੇ ਵਿੱਚ ਖਰੀਦੋ ਫਰੋਖਤ ਵੀ ਕਰ ਸਕਦੇ ਹੋ। ਤੁਹਾਨੂੰ ਦਿਖਾਉਂਦੇ ਆ ਅੱਜ ਜਿਹੜੇ ਸਟਾਲ ਸਟੂਲ ਇੱਥੇ ਜਿਹੜੇ ਲੱਗੇ ਹੋਏ ਆ ਤੇ ਕਾਫੀ ਜਿਹੜੇ ਆ ਲੋਕ ਆਏ ਹੋਏ ਆ, ਕੋਈ ਥੱਕ ਗਿਆ, ਕੋਈ ਬੈਠਾ ਹੈਗਾ। ਤੇ ਇਹ ਨਾਲ ਹੀ ਇੱਧਰ ਸ਼ੀਸ਼ ਮਹਿਲ ਹੈਗਾ, ਮੈਡਲ ਗੈਲਰੀ। ਇਹਦਾ ਜਿਹੜਾ ਸਮਾਂ ਹੁੰਦਾ ਜੀ ਸੋਮਵਾਰ ਨੂੰ ਬੰਦ ਹੁੰਦਾ, ਬਾਕੀ ਦਿਨ 9 ਤੋਂ 5 ਖੁੱਲ੍ਹਾ ਹੁੰਦਾ। ਤੁਸੀਂ ਇੱਥੇ ਆ ਕੇ ਇਹ ਵੀ ਜਿਹੜਾ ਅੰਦਰੋਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਉਹ ਦੇਖ ਸਕਦੇ ਹੋ ਸ਼ੀਸ਼ ਮਹਿਲ ਦੇ ਵਿੱਚ। ਆਪਾਂ ਅੱਗੇ ਚੱਲਦੇ ਹਾਂ। ਇਹ ਜਿਹੜਾ ਦੇਖੋ ਤੁਸੀਂ ਪੁਰਾਣਾ ਜਿਹੜਾ ਲక్ష్ਮਣ ਝੂਲਾ, ਇਹਨੂੰ ਪਾਰ ਕਰਕੇ ਪਰਲੇ ਪਾਸੇ ਜਾਇਆ ਜਾਂਦਾ। ਕਿਸੇ ਟਾਈਮ ਇਹਦੇ ਵਿੱਚ ਜਿਹੜਾ ਪਾਣੀ ਹੁੰਦਾ ਸੀਗਾ ਤੇ ਇਸ ਵੇਲੇ ਜਿਹੜਾ ਤਲਾਅ ਹੁੰਦਾ ਸੀ ਉਹਦੇ ਵਿੱਚ ਹੁਣ ਅੱਜ ਕੱਲ੍ਹ ਜਿਹੜਾ ਇਹ ਅੱਜ ਕੱਲ੍ਹ ਸਾਰਸ ਮੇਲਾ ਇੱਥੇ ਉਹ ਜਿਹੜੇ ਚੱਲਦੇ ਪਏ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਚੱਲਦੇ ਹਾਂ ਅੱਗੇ। ਕੱਲ੍ਹ ਮੈਂ ਦਿਖਾਈ ਸੀ ਵੀਡੀਓ ਵਿੱਚ ਤੁਹਾਨੂੰ ਵੀ ਇੱਥੇ ਆ ਰੰਗੋਲੀ ਬੱਚਿਆਂ ਨੇ ਬਣਾਈ ਹੋਈ ਸੀ, ਕੱਲ੍ਹ ਕਾਫੀ ਕੁਛ ਸਜਾਇਆ ਸੀਗਾ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਰੰਗੋਲੀਆਂ ਜਿਹੜੀਆਂ ਉਹ ਬਣੀਆਂ ਹੋਈਆਂ ਹੈਗੀਆਂ ਜੀ। ਆਹ ਤੁਸੀਂ ਦੇਖ ਸਕਦੇ ਹੋ ਮਿੱਟੀ ਦੇ ਬਰਤਨ ਜਿਹੜੇ ਬਾਈ ਜੀ ਹੁਣੀ ਬਣਾ ਰਹੇ ਆ, ਜਿਹੜਾ ਆਪਾਂ ਪੁਰਾਣੇ ਪਿੰਡਾਂ 'ਚ ਹੁੰਦਾ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਇਹ ਸ਼ੁਭ ਨਾਮ ਤੁਹਾਡਾ?
ਹਰਨੇਕ ਸਿੰਘ ਆ ਜੀ।
ਇਹ ਕਿਹੜੇ ਪਿੰਡ ਤੋਂ?
ਸਿਉਣਾ ਪਿੰਡ ਆ ਜੀ।
ਅੱਛਾ, ਚਲੋ ਦੱਸੋ ਇਹ ਜਿਹੜਾ ਕੰਮ ਆ ਇਹ ਕਦੋਂ ਤੋਂ ਤੁਸੀਂ ਜੁੜੇ ਹੋਏ ਇਹਦੇ ਨਾਲ?
ਇਹਦੇ ਨਾਲ ਤਾਂ ਜੀ ਮੈਂ ਪੰਜਵੀਂ ਜਮਾਤ 'ਚ ਪੜ੍ਹਦਾ ਤਾ ਜਦੋਂ।
ਅੱਛਾ, ਬੁੜੇ ਹੋ ਗਏ ਇਹਦੇ ਕੰਮ 'ਚ ਹੀ।
ਬੁੜੇ ਹੋ ਗਏ ਐਸੇ ਕੰਮ 'ਚ।
ਪਿਛਲੇ ਜਿਹੜੇ ਬਜ਼ੁਰਗ ਬਾਬੇ ਉਹ ਵੀ ਇਹੀ ਕੰਮ ਕਰਦੇ ਸਨ?
ਉਹ ਇਹੀ ਕੰਮ ਕਰਦੇ ਸੀ। ਜਦੋਂ ਦੁਪਹਿਰ ਨੂੰ ਮੈਂ ਪੜ੍ਹ ਕੇ ਆਉਂਦਾ ਤਾਂ ਸਕੂਲ ਤੋਂ, ਉਹ ਰੈਸਟ ਕਰ ਰਹੇ ਹੁੰਦੇ ਤੇ
ਅੱਛਾ ਜੀ। ਅੱਛਾ, ਤੁਸੀਂ ਇਹ ਕੰਮ ਕਰਦੇ ਹੁੰਦੇ ਸੀ?
ਮੈਂ ਛੋਟਾ ਤਾ, ਮੇਰੀਆਂ ਬਾਹਾਂ ਨਹੀਂ ਆਉਂਦੀ ਤੇ ਮੈਂ ਖੜਾ ਖੜਾ ਚਲਾਇਆ ਕਰਦਾ ਤਾ ਇਹਨੂੰ।
ਅੱਛਾ ਜੀ। ਅੱਛਾ ਜੀ।
ਤੇ ਅੱਜ ਕੁਛ ਕੱਲ੍ਹ ਕੁਛ, ਪ੍ਰੈਕਟੀਕਲੀ ਆਸਤੇ ਆਸਤੇ ਹੱਥ ਸਿੱਧਾ ਹੁੰਦਾ ਚਲਿਆ ਗਿਆ।
ਅੱਛਾ ਅੱਛਾ, ਦੇਖੋ ਦਰਸ਼ਕੋ, ਇਹ ਜਿਹੜੇ ਪੁਰਾਣੀਆਂ ਚੀਜ਼ਾਂ ਦੇਖ ਸਕਦੇ ਹੋ ਤੁਸੀਂ, ਇਹ ਵੀਰ ਜੀ ਹੁਣੀ ਦੀਵੇ ਬਣਾ ਰਹੇ ਆ, ਮਿੱਟੀ ਦੇ ਬਰਤਨ ਬਣਾ ਰਹੇ ਆ। ਤੇ ਉਹ ਆਪਣਾ ਘਰ 'ਚ ਵੀ ਕੰਮ ਚੱਲਦਾ ਹੋਣਾ ਤੁਹਾਡਾ?
ਹਾਂ ਜੀ, ਸਾਰੇ ਪਿੰਡ 'ਚ ਸਾਰੇ ਪਿੰਡ ਦੇ ਲੋਕ ਨੇ ਜਿਹੜੇ ਮੇਥੋਂ ਹੀ ਲੈਂਦੇ ਨੇ।
ਠੀਕ ਆ ਜੀ। ਕਿਹੜਾ ਪਿੰਡ ਦੱਸਿਆ ਜੀ ਦੁਬਾਰਾ ਜਰਾ ਦਰਸ਼ਕਾਂ ਨੂੰ ਦੱਸ ਦਿਓ।
ਸਿਉਣਾ ਪਿੰਡ ਹੈ ਜੀ।
ਸਿਉਣਾ ਲੰਗ ਦੇ ਨਾਲ।
ਹਾਂ, ਲੰਗ ਦੇ ਨਾਲ।
ਠੀਕ ਆ ਜੀ।
ਕਿਉਂਕਿ ਹੁਣ ਹੋਰ ਕੋਈ ਕਾਰੀਗਰ ਰਿਹਾ ਹੀ ਨਹੀਂ ਹੈ।
ਨਹੀਂ ਹੈ, ਇਹ ਕੰਮ ਦੇ ਬਜ਼ੁਰਗ ਨਹੀਂ ਹੈਗੇ ਕਾਰੀਗਰ।
ਹਾਂ ਜੀ।
ਤੁਹਾਡੀ ਵੀ ਹਿੰਮਤ ਆ, ਤੁਹਾਨੂੰ ਦਾਦ ਦੇਣੀ ਪਊਗੀ, ਸਲਾਮ ਆ ਤੁਹਾਨੂੰ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ।
ਧੰਨਵਾਦ ਹੈ ਜੀ।
ਸ਼ੁਕਰੀਆ ਤੁਹਾਡਾ ਬਹੁਤ ਬਹੁਤ।
थोड़ी डिफरेंट है। आज हम पहुंचे हैं शीश महल में, जहां पे ऑर्गेनाइज किया गया है सारस मेला, जो हर साल लगता है। ये एक तरह का क्राफ्ट मेला है और आपको एक नई चीज, पुरानी यूनिक चीज दिखाते हैं। यहाँ पे एक बाबा जी हैं जो मिट्टी से बर्तन बनाते हैं, तो चलिए उनसे बात करते हैं और बताते हैं। आइए ਬਾਬਾ ਜੀ, ਐਦਾਂ ਤਾਂ ਮੇਰੇ ਤੋਂ ਥੋੜੀ ਦੇਰ ਬੈਠੇ ਜਾਣਾ। ਹਾਂ, ਤੁਸੀਂ ਬਹਿ ਜਾ।
ਕੁਰਸੀ ਲੈ ਲਓ, ਕੁਰਸੀ ਲੈ ਲਓ।
ਨਾ ਨਾ, ਕੋਈ ਗੱਲ ਨੀ। ਕੀ ਨਾਮ ਹੈ ਬਾਬਾ ਜੀ ਆਪਣਾ?
ਮੇਰਾ ਨਾਮ ਹਰਨੇਕ ਸਿੰਘ ਹੈ ਜੀ।
ਹਰਨੇਕ ਸਿੰਘ ਜੀ, ਸਤਿ ਸ੍ਰੀ ਅਕਾਲ ਤੁਹਾਨੂੰ।
ਸਤਿ ਸ੍ਰੀ ਅਕਾਲ ਬਾਈ।
ਤੁਸੀਂ ਟਾਈਮ ਦਿੱਤਾ, ਧੰਨਵਾਦ ਤੁਹਾਡਾ।
ਤੁਹਾਡਾ ਵੀ ਧੰਨਵਾਦ ਬਾਈ।
ਤੇ ਇਹ ਜੇ ਤੁਸੀਂ ਬਣਾ ਰਹੇ ਹੋ, ਇਹਨੂੰ ਕੀ ਕਹਿੰਦੇ ਆ? ਪੰਜਾਬੀ ਦੇ ਵਿੱਚ ਕੀ ਕਹੋਗੇ ਇਹਨਾਂ ਨੂੰ?
ਇਹਨੂੰ ਤਾਂ ਅਸੀਂ ਆਪਣੇ ਪੇਂਡੂ ਬੋਲੀ 'ਚ ਤਾਂ ਚੁੰਗੜਾ ਕਹਿੰਦੇ ਆ।
ਚੂੰਗੜਾ।
ਹਾਂ, ਉਹ ਆਪਾਂ ਆਮ ਬੋਲੀ 'ਚ ਇਹਨੂੰ ਦੀਵਾ ਕਹਿੰਦੇ ਆ।
ਅੱਛਾ ਜੀ, ਦੀਵਾ ਕਹਿੰਦੇ, ਦੀਵਾ ਬਣਾ ਰਹੇ ਹੋ।
ਹਾਂਜੀ,
ਤੇ ਇਹਨੂੰ ਕੀ ਕਹਿੰਦੇ ਆਪਾਂ ਤੁਹਾਡਾ ਇਹ ਜਿਹੜਾ?
ਇਹਨੂੰ ਚੱਕ ਕਹਿੰਦੇ ਆ ਜੀ।
ਇਹ ਹੈ ਚੱਕ। ਤੇ ਕਿੰਨੇ ਸਾਲ ਹੋ ਗਏ ਬਾਬਾ ਜੀ ਕੰਮ ਕਰਦੇ ਨੂੰ?
ਮੈਨੂੰ ਤਾਂ ਤਕਰੀਬਨ ਜੀ ਸਾਰੀ ਉਮਰ ਹੀ ਸਮਝੋ।
ਅੱਛਾ।
ਇਹ ਤੁਸੀਂ ਦੇਖਿਆ ਮਿੱਟੀ ਦੇ ਬਰਤਨ ਬਣਾਉਣ ਵਾਲੇ, ਇਹਨਾਂ ਦਾ ਜਿਹੜਾ ਜੱਦੀ ਕੰਮ ਹੈ। ਇਹ ਕਹਿੰਦੇ ਜਦੋਂ ਪੰਜਵੀਂ ਚ ਪੜ੍ਹਦਾ ਉਦੋਂ ਦਾ ਮੈਂ ਮਿੱਟੀ ਦੇ ਜਿਹੜੇ ਬਰਤਨ ਆ ਉਹ ਚੱਲਦਾ ਰਿਹਾ ਹੈਗਾ। ਇਹ ਹੈ ਮੇਲਾ ਆਫੀਸਰ ਦਾ ਕਮਰਾ, ਮੇਲਾ ਆਫੀਸਰ ਪੁਲਿਸ ਕੰਟਰੋਲ ਰੂਮ ਵੀ ਨਾਲ। ਉਹ ਡਿਪਟੀ ਸਾਹਿਬ ਕੋਈ ਆਏ ਨੇ ਤੇ ਹਜੇ ਵੀ ਜਿਹੜਾ ਸਮਾਨ ਸਮੂਨ ਇਹਦਾ ਖਿਲ ਰਿਹਾ ਹੋਇਆ, ਹਜੇ ਸੈਟਿੰਗ ਪੂਰੀ ਜਿਹੜੀ ਨਹੀਂ ਹੋਈ ਵੀ ਹਜੇ, ਤੇ ਕੁਛ ਹੋਈ ਆ ਉਹ ਆਪਾਂ ਤੁਹਾਨੂੰ ਦਿਖਾਵਾਂਗੇ, ਤੁਹਾਡੇ ਨਾਲ ਸਾਂਝੀ ਕਰਾਂ। ਜਿਹੜੇ ਮੇਰੇ ਵੀਰ ਭਾਈਆਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਹ ਦੇਖੋ, ਚੱਕੋ ਜਿਹੜੇ ਆ ਗੁਲਦਸਤੇ ਸ਼ੋਅ ਪੀਸ, ਤੇ ਇਹਨਾਂ ਦੇ ਹੁਣ ਆ ਪੌਟ ਹੈਗੇ ਆ ਜਿਹੜੇ ਵਿੱਚ ਗੁਲਦਸਤੇ ਲਾਈ ਦੇ, ਕੱਪ ਵੀ ਪਏ ਇਹਨਾਂ ਕੋਲ, ਚਾਹ ਵਾਲੇ ਮੱਗ ਜਿਹੜੇ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਹੀ ਆਹ ਘੋੜੇ ਜਿਹੜੇ ਇਹਦੇ ਵਿੱਚ ਰੂੰ ਭਰੀ ਹੁੰਦੀ ਆ, ਉਹ ਇਸ ਤਰ੍ਹਾਂ ਦੇ ਇਹਨਾਂ ਕੋਲੇ ਜਿਹੜੇ ਹੁੰਦੇ ਆ ਨਾ। ਕਠਪੁਤਲੀਆਂ ਵਾਲਾ ਸਮਾਨ ਆ ਜੀ ਸਾਰਾ।
हाँ जी, हाँ जी,
ਅੱਛਾ, ਚਲਾਤੇ ਵੀ ਹੋ ਜਹਾਂ ਕਠਪੁਤਲੀ ਚਲਾਏਂਗੇ?
शो भी करते हैं हम,
अच्छा, शॉप बेचते हो सामान कठपुतली का?
बेचने का भी और शो का भी है सर।
शो कब करोगे?
शो लंच के बाद में करते हैं सर।
डेली करोगे?
हाँ, डेली करते हैं।
23 ਤਰੀਕ ਤੱਕ।
जी सर, Welcome.
Thank you. ਇਹ ਜੀ ਕਠਪੁਤਲੀਆਂ ਦਾ ਸਮਾਨ ਆ, ਤੁਸੀਂ ਇੱਥੋਂ ਆ ਕੇ ਸ਼ੋਅ ਜਿਹੜਾ ਦੁਪਹਿਰ ਤੋਂ ਬਾਅਦ ਉਹ ਦੇਖ ਸਕਦੇ ਹੋ। ਜੈ ਸ਼੍ਰੀ ਰਾਮ। ਤੇ ਇਹ ਹੈ ਚੂੜੀਆਂ, ਤੁਸੀਂ ਦੇਖ ਸਕਦੇ ਹੋ, ਰਾਜਸਥਾਨ ਵਗੈਰਾ ਤੋਂ ਇਹ ਆਏ ਹੋਏ ਨੇ ਸਾਰੇ। ਹੱਥੀਂ ਜਿਹੜੀਆਂ ਇਹਨਾਂ ਨੇ ਬਣਾਈਆਂ ਹੋਈਆਂ, ਹਜੇ ਕੁਛ ਆ ਟੰਗ ਰਹੇ ਆ, ਕੀ ਰਿੰਗਸ ਵਗੈਰਾ ਇਹਨਾਂ ਕੋਲੇ ਹੈਗੇ ਆ। ਆਹ ਹੈ ਇਹਨਾਂ ਕੋਲੇ ਸੂਟ, ਲੇਡੀ ਸੂਟ ਤੁਸੀਂ ਦੇਖ ਸਕਦੇ ਹੋ।
ਕਾਟਨ ਹੋਰ ਕਿਹੜੇ ਕਿਹੜੇ ਆ?
ਕਾਟਨ ਵੀ ਹੈ, ਸਿੰਥੈਟਿਕ ਵੀ।
ਅੱਛਾ, ਕਿੰਨੇ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਆ?
1200।
ਅੱਛਾ, 1200।
ਕੋਈ ਵੀ ਲੈ ਲਓ, 1200।
ਠੀਕ ਠੀਕ, ਮਿਹਰਬਾਨੀ। ਇਹ 1200 ਸੂਟ ਆ, ਤੁਸੀਂ ਕੋਈ ਵੀ ਇੱਥੋਂ ਚੂਜ਼ ਕਰ ਸਕਦੇ ਹੋ ਜੀ। ਮੇਲੇ ਦੇ ਵਿੱਚ ਕਰਤਾਰ ਟਰੈਕਟਰ ਵਾਲਿਆਂ ਨੇ ਵੀ ਆਪਣਾ ਟਰੈਕਟਰ ਇੱਥੇ ਨੁਮਾਇਸ਼ ਦੇ ਲਈ ਭੇਜਿਆ, 5936, ਲਾਲ ਰੰਗ ਦਾ, ਬੜਾ ਸੋਹਣਾ ਹੈਗਾ ਇਹ ਨਵਾਂ ਜਿਹੜਾ, ਛੱਤ ਵੀ ਉੱਤੇ ਲੱਗੀ ਹੋਈ ਆ ਇਹਦੇ। ਤੇ ਮੇਰੇ ਖਿਆਲ ਆਟੋਮੋਬਾਈਲ ਦੇ ਵਿੱਚ ਇਹਨਾਂ ਦਾ ਟਰੈਕਟਰ ਹੀ ਇੱਥੇ, ਹੋਰ ਤਾਂ ਕਿਸੇ ਦਾ ਹੈ ਨਹੀਂ ਵੀਰ, ਹੈ? ਹਾਂ, ਕਰਤਾਰ ਜਿਹੜੇ ਆ ਉਹਨਾਂ ਵੱਲੋਂ ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਰਸ ਮੇਲੇ ਦੀ ਸ਼ਾਨ। ਇਹ ਕਰਤਾਰ ਵਾਲਿਆਂ ਦੇਖੋ ਤੁਸੀਂ, ਅੱਗੇ ਵੇਟ ਵੀ ਲੱਗੇ ਹੋਏ, ਟਾਇਰ ਵੀ ਜਿਹੜੇ ਮੂਹਰਲੇ ਆ ਉਹ ਬੜੇ ਆ, MRF ਦੇ ਟਾਇਰ ਇਹਦੇ ਵਿੱਚ, ਲਿਸ਼ਕਾਂ ਮਾਰ ਰਹੇ ਨੇ ਤੇ ਕਾਫੀ ਆਹ 24 ਸਪੀਡ ਵਾਲਾ ਜੀ ਇਹ, ਇਸ ਤਰ੍ਹਾਂ ਦਾ ਇਹਦਾ MRF ਦੇ ਟਾਇਰ ਆ ਇਹਦੇ। ਆਹ ਦੇਖ ਸਕਦੇ ਹੋ, ਕਰਤਾਰ ਵਾਲਿਆਂ ਬਹੁਤ ਸ਼ਾਨਦਾਰ ਜਿਹੜਾ ਟਰੈਕਟਰ, ਪਿੱਛੇ ਜਿਹੜੀ ਲਿਫਟ ਵੀ ਬਰਕਰਾਰ ਆ, ਲੱਗੀ ਹੋਈ ਆ। ਹੈ ਮੇਲੇ ਦੀ ਸ਼ਾਨ। अपना नाम बताइए।
सुशील।
आज कहाँ से? हाँ, वेरी गुड। फिल्मी स्टाइल, फिल्मी स्टाइल।
आधा फसाना।
हाँ।
नजरें घुमाओ फिर देखो यारो, दुनिया नई है, फैशन पुराना।
हाँ, हाँ। आय हाय हाय, क्या बात है, thank you.
है जोकर सारा जमाना, आधी हकीकत आधा फसाना।
ਤੂੰ ਵੀ ਬੋਲ ਕੁਛ।
नजरें घुमाओ फिर देखो यारो, दुनिया नई है, फैशन पुराना।
चक्के छूट जाते हैं भीलों के नाम से।
हेलो।
लगा दूं सरदार जी निशाना और बना दूं पैंट का पजामा। ए ठा लग लग लग।
ਬਸ ਬਸ।
शिकार, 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 शिकार।
ਇਹ ਹੈ ਡਰਾਈ ਫਰੂਟ ਦੀ ਦੁਕਾਨ ਆ, ਦੇਖ ਸਕਦੇ ਹੋ ਤੁਸੀਂ, ਡਰਾਈ ਫਰੂਟ, ਪਾਪੜ ਹੋ ਗਏ, ਕਿਸ਼ਮਿਸ਼ ਹੋ ਗਈ ਕਾਲੇ ਰੰਗ ਦੀ। ਕਿਹੜੀ ਜਗ੍ਹਾ ਤੋਂ ਆਏ ਹੋਏ ਹੋ?
महाराष्ट्र, महाराष्ट्र।
ਅੱਛਾ, ਮਹਾਰਾਸ਼ਟਰ ਸੇ, ਓਕੇ ਓਕੇ। ਇਹ ਬਾਈ ਜੀ ਹੁਣੀ ਮਹਾਰਾਸ਼ਟਰ ਤੋਂ ਆਏ ਹੋਏ ਆ। ਇਹ ਹੈ ਜੀ ਗਰਮ ਕੱਪੜੇ, ਬੱਚਿਆਂ ਦੇ ਵੀ ਹੈਗੇ, ਲੇਡੀਜ਼ ਵੀ ਹੈਗੇ, ਜੈਂਟਸ ਵੀ ਹੈਗੇ ਆ। ਇਹ ਹਿਮਾਚਲ ਤੋਂ ਜਿਹੜੇ ਆਏ ਹੋਏ ਆ, ਤੁਸੀਂ ਇੱਥੋਂ ਖਰੀਦ ਸਕਦੇ ਹੋ। 17 ਨੰਬਰ ਇਹਨਾਂ ਦਾ ਬੂਥ ਆ ਤੇ ਨਾਲ ਬਾਈ ਆ ਗਏ, ਇਹਨਾਂ ਕੋਲ ਜਿਹੜੇ ਆ ਗਰਮ ਲੇਡੀ ਸੂਟ ਆ ਤੇ ਬੈੱਡ ਸ਼ੀਟਸ ਵਗੈਰਾ, ਉਹ ਸਾਰਾ ਕੁਝ ਇਹਨਾਂ ਕੋਲੇ ਜਿਹੜਾ ਹੱਥ ਦਾ ਬਣਿਆ ਹੋਇਆ, ਕਢਾਈ ਕੀਤੀ ਹੋਈ ਆ, ਉਹ ਇਹਨਾਂ ਕੋਲ ਅਵੇਲੇਬਲ ਹੈਗੇ ਆ। ਇਹ ਆ ਆਰਟੀਫੀਸ਼ੀਅਲ ਜੁਐਲਰੀ ਦਾ ਜਿਹੜਾ ਸਟਾਲ ਲੱਗਿਆ ਹੋਇਆ, ਕਾਫੀ ਪ੍ਰਕਾਰ ਦੀ ਜਿਹੜੀ ਆਰਟੀਫੀਸ਼ੀਅਲ ਜੁਐਲਰੀ ਆ। ਇਹ ਹੈ ਬਾਰਾਂਦਰੀ ਵਿਖੇ ਬਣੇ ਹੋਏ ਅਚਾਰ, ਉਹੀ ਹੈ ਜੀ?
ਹਾਂਜੀ।
ਹਾਂ, ਪਟਿਆਲੇ। ਇਹ ਦਾਲਾਂ ਵੀ ਤੁਹਾਡੀਆਂ ਆਪਦੀਆਂ ਹੀ ਆ, ਆਰਗੈਨਿਕ?
ਹਾਂਜੀ ਸਰ, ਅਸੀਂ ਫਾਰਮਿੰਗ ਕਰਦੇ ਹਾਂ ਜੀ।
ਅੱਛਾ ਜੀ।
ਹਾਂਜੀ, ਸਾਰਾ ਆਪ ਤਿਆਰ ਕਰਦੇ ਆ। ਪੰਜਾਬ ਐਗਰੋ ਵਾਲੇ ਆਪਣੇ ਰਜਿਸਟਰਡ ਨੇ ਜੀ।
ਅੱਛਾ, ਅੱਛਾ, ਅੱਛਾ।
ਹਾਂਜੀ, ਇਹ ਵਿਜ਼ਿਟ ਕਰਦੇ ਨੇ।
ਮੈਂ ਕਿਹਾ ਹਾਂ।
ਉੱਥੇ ਸਟਾਲ ਲੱਗਦੇ ਜੀ ਆਪਣੇ।
ਅੱਛਾ ਅੱਛਾ, thank you ਜੀ। ਇਹ ਸਨ ਆਰਗੈਨਿਕ ਮੁਰੱਬੇ ਹੋ ਗਏ, ਅਚਾਰ ਹੋ ਗਏ, ਦਾਲਾਂ ਹੋ ਗਈਆਂ, ਹਲਦੀ ਹੋ ਗਈ। ਆ ਤੁਸੀਂ ਦੇਖ ਸਕਦੇ ਹੋ, ਪਕੌੜੇ, ਦਾਲਾਂ, ਮੂੰਗੀ ਹੋ ਗਈ, ਹਾਂਜੀ, ਸਾਬਤ ਛਿਲਕੇ ਵਾਲੀ ਹੋ ਗਈ, ਇਸ ਤਰ੍ਹਾਂ ਕਰਕੇ ਇਹਨਾਂ ਕੋਲ ਅਵੇਲੇਬਲ ਆ। ਤੇ ਇਹ ਹੈ ਦੇਸੀ ਜੁੱਤੀਆਂ ਲੇਡੀਜ਼। ਕੱਲ੍ਹ ਹਜੇ ਇਹਨਾਂ ਦੇ ਇੰਨੀ ਵਧੀਆ ਨਹੀਂ ਲਾਈਆਂ, ਹੁਣ ਵੈਰਾਈਟੀ ਕਾਫੀ ਦੇਖ ਸਕਦੇ ਹੋ ਲੱਗੀ ਹੋਈ ਹੈ ਇਹਨਾਂ ਕੋਲ।
ਇਹ ਸਿਰਫ 300-400। ਕਿੰਨੀ ਕੁ ਰੇਂਜ ਹੈ ਇਹ? 300, 400, 500 ਹੈ ਨਾ ਮੇਰੇ ਖਿਆਲ, ਇਹੋ ਜਿਹੀਆਂ ਸਾਰੀਆਂ ਰੇਂਜ ਦੀਆਂ, 400-500 ਤੱਕ ਰੇਂਜ ਦੀਆਂ ਜੁੱਤੀਆਂ ਇਹਨਾਂ ਕੋਲ ਕਾਫੀ ਅੱਛੀ ਵੈਰਾਈਟੀ ਆ। ਸਾਰੀਆਂ ਜਿਹੜੀਆਂ ਜੀ ਜੁੱਤੀਆਂ ਨੇ 23 ਜਿਹੜੀਆਂ ਫਰਵਰੀ 2025 ਤੱਕ ਇੱਥੇ ਸਾਰਸ ਮੇਲੇ ਦੇ ਵਿੱਚ ਮਿਲਣੀਆਂ ਹੈਗੀਆਂ ਤੇ ਹੱਥ ਦੀਆਂ ਸਾਰੀਆਂ ਇਹ ਇਹਨਾਂ ਦੀ ਆਪਣੀ।
क्या हुक्म है मेरे आका? ये चिराग जिन, जिसके पास तिलिस्मी चिराग होता है, ये जिन उसी का गुलाम होता है मेरे आका।
Thank you, thank you, thank you. ਇਹ ਸਾਰੀਆਂ ਜਿਹੜੀਆਂ ਜੀ ਆਪਣੇ ਹੱਥ ਦੀਆਂ ਜਿਹੜੀਆਂ ਇਹਨਾਂ ਦੀਆਂ ਜੁੱਤੀਆਂ ਬਣੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ, ਹੱਥੀਂ ਕਢਾਈ ਹੋਈ ਵੀ ਆ।
ਉਹ ਜੁੱਤੀ ਪਈ ਹੈ ਸਰ, ਹੱਥ ਦੀ ਬਣੀ ਹੋਈ ਆ।
ਉਹ ਜਿਹੜੀ ਮਜੰਟਾ ਕਲਰ ਦੀ ਹੈ ਜੀ? ਆਹ ਦੇਖੋ ਜੀ, ਜੁੱਤੀ ਜਿਹੜੀ ਹੈ ਮਜੰਟਾ ਕਲਰ ਦੇ ਹੱਥ ਦੀ ਬਣੀ ਹੋਈ ਹੈ, ਸਾਰਾ ਕੁਝ ਫੁਲਕਾਰੀ ਨਾਲ ਹੈ ਜੀ। ਇੱਥੋਂ ਤੁਸੀਂ 23 ਫਰਵਰੀ 2025 ਤੱਕ ਇੱਥੋਂ ਸ਼ਾਪਿੰਗ ਕਰ ਸਕਦੇ ਹੋ। Thank you ਜੀ।
Thank you sir.
ਇਹ ਆ ਗਈ ਸਟਾਲ ਅੱਗੇ ਜੀ ਕੱਪੜਿਆਂ ਦੀ, ਚਾਦਰਾਂ, ਬੈੱਡ ਸ਼ੀਟਸ। ਕੀ ਕੁਛ ਆ ਵੀਰ ਜੀ ਆਪਣੇ ਕੋਲੇ? ਕੀ ਕੁਛ ਆ ਆਪਣੇ ਕੋਲੇ?
Bed sheet, cover, comforter.
ਅੱਛਾ, ਠੀਕ ਹੈ।
ਕੁਸ਼ਨ ਕਵਰ।
ਅੱਛਾ, ਸਾਰਾ ਕੁਛ ਹੈ ਅੰਦਰ ਘਰ 'ਚ ਵਰਤਣ ਵਾਲਾ।
हाँ जी।
Thank you. क्या है भाई?
ज्वार बाजरा है सर।
अच्छा, सभी ज्वार बाजरा।
मिलेट।
कितने का पैकेट?
50।
50 का। पापड़ भी अपने बनाया है?
पापड़ हमने बनाया।
ठीक। कौन सी जगह से हैं आप?
महाराष्ट्र।
अरे, महाराष्ट्र है, वेरी गुड। चलो, ये भी आप ही का है?
नहीं।
अच्छा, अलग से है भाई। ਇਹ ਮਹਾਰਾਸ਼ਟਰ ਤੋਂ ਆਏ, ਇਹਨਾਂ ਕੋਲੇ ਜਵਾਰ ਆ ਤੇ ਪਾਪੜ, ਇੱਥੋਂ ਤੁਸੀਂ ਲੈ ਸਕਦੇ ਹੋ।
रोस्टेड है।
ਇਹਦੇ ਨਾਲ ਹੀ ਇਹਨਾਂ ਦੇ ਵਿੱਚ ਇੱਕੋ ਹੀ ਇਹਦੇ ਵਿੱਚ ਲੱਗਿਆ ਹੋਇਆ ਬਾਬਾ ਦੀਪ ਸਿੰਘ ਸੈਲਫ ਹੈਲਪ ਕਰਤਾਰ ਸਿੰਘ ਵਾਲਾ। ਇਹਦੇ ਨਾਲ ਹੀ ਬਿਲਕੁਲ ਇਹ ਸਟਾਲ ਹੈ, ਜਵਾਰ ਦਾ ਲੈਣਾ ਹੋਵੇ ਤੇ ਪਾਪੜ ਲੈਣੇ ਹੋਣ। ਇਹ ਵੀ ਇੱਧਰ ਆਰਟੀਫੀਸ਼ੀਅਲ ਜਿਊਲਰੀ ਹੋਰ ਸਟਾਲ ਲੱਗਿਆ ਹੋਇਆ ਤੇ ਨਾਲ ਹੀ ਇੱਧਰ ਬਾਈ ਹੋਣੀ ਹੈ ਨੇ ਕੁੜਤੀਆਂ, ਤੁਸੀਂ ਦੇਖ ਸਕਦੇ ਹੋ। ਇਹ ਸਿਰਫ ਭਗਵਾਨ ਦੇ ਵਾਸਤੇ ਜਿਹੜੇ ਆ ਵਸਤਰ ਇੱਥੇ ਇਹਨਾਂ ਕੋਲੇ ਮਿਲਦੇ ਆ। ਆਹ ਤੁਸੀਂ ਦੇਖ ਸਕਦੇ ਹੋ, ਜਿਵੇਂ ਕਾਨ੍ਹਾ ਜੀ ਦੇ ਲਈ ਕਿਸੇ ਵੀ ਮੰਦਿਰ ਵਗੈਰਾ ਚੜਾਉਣੇ, ਉਹ ਇੱਥੋਂ ਤੁਸੀਂ ਸਾਰਸ ਮੇਲੇ ਦੇ ਵਿੱਚੋਂ ਅਵੇਲ ਕਰ ਸਕਦੇ ਹੋ। ਇਹ ਵੀ ਇੱਧਰ ਇਹਨਾਂ ਕੋਲੇ ਆਰਟੀਫੀਸ਼ੀਅਲ ਜਿਹੜੀ ਜਿਊਲਰੀ ਆ, ਕਾਫੀ ਅਲੱਗ ਤਰ੍ਹਾਂ ਦੀ ਆ। ਤੇ ਨਾਲ ਹੀ ਇਹਨਾਂ ਕੋਲ ਅਚਾਰ, ਜਿਹੜੀਆਂ ਚਟਣੀਆਂ, ਇੱਕੋ ਹੀ, ਦੋਨੇ ਇੱਕੋ ਹੀ ਆ? ਅੱਛਾ, ਅਲੱਗ ਅਲੱਗ ਆ ਦੋਨੇ। ਇੱਧਰ ਚਟਣੀਆਂ ਵੀ ਹੈਗੀਆਂ ਇਹਨਾਂ ਕੋਲੇ, ਅਚਾਰ ਵੀ ਹੈਗੇ। ਤੁਹਾਡਾ ਇਹ ਆ? ਆਹ ਹੈਗਾ। ਹਾਂਜੀ।
ਆਕਸੀਡਾਈਜ਼ ਜੁਐਲਰੀ ਹੈਗੀ ਆ।
ਅੱਛਾ ਜੀ।
ਇਹ ਜੈਪੁਰ ਤੋਂ ਆਏ ਨੇ।
ਜੈਪੁਰ ਸੇ ਆਏ ਹੋ, thank you. ਸਵਾਗਤ ਆ ਤੁਹਾਡਾ ਇੱਥੇ ਪਟਿਆਲਾ ਦੇ ਵਿੱਚ। ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ, ਕਿਸੇ ਨੇ ਮੰਗਾਉਣਾ ਹੋਵੇ।
9899।
ਅੱਛਾ ਜੀ।
4129।
ਠੀਕ ਹੈ ਜੀ।
17।
Thank you, thank you, thank you. ਇਹ ਆਪਾਂ ਆਏ ਆ ਇੱਥੇ, ਕਾਰਪੈਟ ਵਗੈਰਾ ਹੈਗੇ ਆ ਸਾਰੇ। ਇਹ ਸਾਰਸ ਮੇਲੇ ਦੇ ਵਿੱਚ ਮੈਟ ਹੈਗੇ ਆ, ਕਾਰਪੈਟ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ ਤੇ ਵੀ ਕਿੱਥੋਂ ਆਏ ਨੇ। भाई साहब, सलाम वालेकुम।
वालेकुम अस्सलाम।
कहाँ से आए हो आप लोग?
सर, हम यूपी से, भदोही।
भदोही?
जी, जी, भदोही।
अच्छा, आप सभी का हैंडमेड है सारा सामान?
हैंडमेड है जी।
अच्छा, जब तक ये मेला चलेगा 23 तारीख फरवरी तक, उस टाइम तक रहोगे आप?
जी सर। जी सर, जी सर।
ਠੀਕ ਹੈ, thank you. ਕਿਸੇ ਨੇ ਵੀ ਇੱਥੇ ਪਰਚੇਜ਼ ਕਰਨਾ ਹੋਵੇ, ਤੁਸੀਂ ਇੱਥੇ ਸਾਰਸ ਮੇਲਾ 23 ਫਰਵਰੀ 2025 ਤੱਕ ਲੱਗਿਆ ਹੋਇਆ। ਤੁਸੀਂ ਆਹ ਮੈਟ ਵਗੈਰਾ, ਕਾਰਪੇਟ ਵਗੈਰਾ, क्या कुछ है आपके पास?
सर, कारपेट है, कश्मीरी कारपेट है। अच्छा। ईरानी कारपेट है। अच्छा। भदोही का उलन कारपेट है।
Okay, okay.
सब एक्सपोर्ट होते हैं सर बाहर।
ਠੀਕ, ਠੀਕ। Thank you very much ji.
Welcome sir.
Thank you. ਕੈਮਰੇ?
ਸਮਾਨ ਥੱਲੇ ਰੱਖਣਾ ਹੈ ਸਰ।
ਅੱਛਾ, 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 ਕੱਲ੍ਹ ਤਾਂ ਮੈਂ ਦੇਖ ਗਿਆ ਸੀ ਸਾਰਾ ਕੁਝ।
ਉੱਥੇ ਹੀ ਰੱਖਿਆ ਹੋਇਆ ਸੀਗਾ।
ਹਾਂ, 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 ਹਾਂ।
ਕੱਲ੍ਹ ਹੀ ਪਾਪਾ ਆਉਣ ਲੱਗੇ ਆ।
Okay, okay, okay. ਅਸੀਂ ਕੱਲ੍ਹ ਤੁਸੀਂ ਪਿਛਲੀ ਵੀਡੀਓ ਦੇਖਿਆ ਸੀ, ਇੱਥੇ ਜਿਹੜੇ ਐਂਟੀਕ ਕੈਮਰੇ ਵਗੈਰਾ ਇਹਨਾਂ ਕੋਲ ਪਏ ਸੀ ਤੇ ਕੱਲ੍ਹ ਆਪਾਂ ਇਹਨਾਂ ਨੂੰ ਮਿਲੇ ਵੀ ਸੀ, ਕੁਝ ਸਮਾਨ ਇਹਨਾਂ ਕੋਲ ਹੈਗਾ ਵੀ ਅੱਜ, ਤੇ ਆਪਾਂ ਚਲੋ ਅਗਲੀ ਵੀਡੀਓ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਆਹ ਸਟਾਲ ਵੀ ਤੁਹਾਨੂੰ ਮੈਂ ਕੱਲ੍ਹ ਦਿਖਾ ਗਿਆ ਸੀ ਵੀ ਕਿਸ ਤਰ੍ਹਾਂ ਬੱਚਿਆਂ ਦਾ ਕਾਰਨਰ ਆ, ਡਾਇਪਰ ਬਦਲਣਾ ਤੇ ਬੇਬੀ ਫੀਡਿੰਗ ਦਾ ਜਿਹੜਾ ਕਾਰਨਰ ਇਹ ਬਣਿਆ ਹੋਇਆ, ਜਿਵੇਂ ਪ੍ਰਾਈਮ ਵਗੈਰਾ ਇੱਥੇ ਉਹ ਰੱਖੇ ਗਏ ਹੋਏ ਆ, ਦੇਖ ਸਕਦੇ ਹੋ ਤੁਸੀਂ। ਤੇ ਸਾਰਸ ਮੇਲੇ ਦੇ ਵਿੱਚ ਰੰਗਾ ਰੰਗ ਪ੍ਰੋਗਰਾਮ ਵੀ ਚੱਲ ਰਿਹਾ ਤੇ ਪੁਰਾਣੇ ਜਿਹੜੇ ਆ ਮਿੱਟੀ ਦਾ ਬਾਵਾ, ਉਹ ਗਾਣਾ ਜਿਹੜਾ ਸਿੰਘ ਸਾਹਿਬ ਉਹ ਗਾ ਰਹੇ ਆ, ਆਪਾਂ ਸੁਣ ਰਹੇ ਆ। ਇਹ ਹੈ ਸਾਰਸ ਮੇਲਾ ਜਿਹੜਾ ਕਿ 14 ਫਰਵਰੀ 2025 ਤੋਂ ਸ਼ੁਰੂ ਹੋਇਆ ਵਾ ਤੇ ਲਗਾਤਾਰ ਜਿਹੜਾ ਹੈ ਪੰਜਾਬੀ ਗਾਣੇ ਪੁਰਾਣੇ ਫੋਕ ਸੌਂਗ ਉਹ ਚੱਲ ਰਹੇ ਨੇ, ਦਰਸ਼ਕ ਬੈਠੇ ਜਿਹੜੇ ਆ ਉਹ ਦੇਖ ਰਹੇ ਨੇ, ਤੁਸੀਂ ਦੇਖ ਸਕਦੇ ਹੋ।
ਕੀ ਹੋਇਆ, ਕੀ ਹੋਇਆ ਤੈਨੂੰ ਚਰਖੇ ਟੰਗ ਪਾਈ? ਹੁਣ ਵੇਖੀਂ ਪਈ ਫੁੱਲਾਂ ਦਾ ਵੀ ਕਦ ਚੁੱਪ ਚਲਾਇਆ। ਨੌ ਦਰਵਾਜ਼ੇ ਮਹਿਲ ਤੇਰੇ ਤੇ ਉੱਚਾ ਮਨ ਬਣਾਇਆ ਨੀ। ਜਿਸ ਕੋਲ ਤੂੰ ਕੋਠਾ ਲਿੱਤਾ ਕਾਗਜ਼ ਨਾ ਕਰਵਾਇਆ ਨੀ। ਨਦੀ ਕਿਨਾਰੇ ਤਾਂ ਹਮੇਸ਼ਾ ਸੰਤਰੇ ਦੀ ਪਾਈ ਨੀ। ਸ਼ਾਮ ਸਵੇਰੇ ਡਾਬਲ ਕੁੜੀਏ ਸੁੱਕਾ ਰਹਿਣ ਆਈ। ਤੇ ਕਿਉਂ ਨੀ ਬੋਲਦਾ ਕੂੜਾ ਵੇ, ਕਿਉਂ ਨੀ ਬੋਲਦਾ? ਹਾਏ ਤੇਰਾ ਦੀ ਕੁੰਡੀ ਨੂੰ ਵੈਰੀਆਂ ਨੀ ਫੋਲਦਾ। ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਹੋ। Thank you ਜੀ।
ਇਹ ਸੀ ਇੱਥੇ ਜਿਹੜਾ ਰੰਗਾ ਰੰਗ ਪ੍ਰੋਗਰਾਮ ਨਾਲ ਨਾਲ ਜਿਹੜਾ ਚੱਲ ਰਿਹਾ ਸਾਰਸ ਮੇਲੇ ਦੇ ਵਿੱਚ, ਪਟਿਆਲਾ ਹੈਰੀਟੇਜ ਫੈਸਟੀਵਲ 2025, ਤੇ ਇੱਥੇ ਤੁਸੀਂ ਇਹਦਾ ਵੀ ਹਿੱਸਾ ਬਣ ਸਕਦੇ ਹੋ। ਇਹ ਆ ਗਿਆ ਜੀ ਭੂਤ ਬੰਗਲਾ, ਵਿਚਾਲੇ ਆ ਗਿਆ ਆਹ ਬੱਚਿਆਂ ਦੀਆਂ ਕਾਰਾਂ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਇੱਧਰ ਜਿਹੜਾ ਰੰਗਾ ਰੰਗ ਪ੍ਰੋਗਰਾਮ ਵੀ ਚੱਲ ਰਿਹਾ ਸਾਹਮਣੇ ਆ। ਤੇ ਆਹ ਵੀ ਜਿਹੜੇ ਆ ਬੱਚਿਆਂ ਦੇ ਝੂਟੇ ਜਿਹੜੇ ਆ, ਦੇਖ ਸਕਦੇ ਹੋ, ਬੱਚੇ ਇੰਜੋਏ ਕਰ ਰਹੇ ਆ।
ਹਰਜੀਤ ਸਿੰਘ ਜੀ ਗੁੱਟੂ,
ਤੇ ਆਹ ਵੀ ਇੱਧਰ ਪੰਘੂੜੇ ਬੱਚਿਆਂ ਦੇ ਤੁਸੀਂ ਦੇਖ ਸਕਦੇ ਹੋ। ਤੇ ਆਹ ਵੀ ਬੱਚਿਆਂ ਦਾ ਖੜਾ ਹਜੇ। ਰਾਤ ਨੂੰ ਇਹ ਜਿਹੜੇ ਸ਼ਾਮ ਨੂੰ ਬੜੇ ਦੇਖਣ ਵਾਲੇ ਹੁੰਦੇ। ਚਲੋ ਸ਼ਾਮ ਦਾ ਵੀ ਇੱਕ ਦਿਨ ਤੁਹਾਨੂੰ ਜਿਹੜਾ ਨਜ਼ਾਰਾ ਦਿਖਾਊਂਗਾ। ਤੇ ਆਹ ਦੇਖੋ ਇੱਧਰ ਹੈ ਇਹਨਾਂ ਕੋਲ ਗੇਮਾਂ ਆ ਪਾਈ ਜਾਓ ਕਿ ਬੋਲਾਂ ਪਾਉਣੀਆਂ ਹੁੰਦੀਆਂ। ਇਹ ਗੇਮਾਂ ਜੀ ਇੱਥੇ ਲੱਗੀਆਂ ਹੋਈਆਂ। ਤੇ ਆ ਤੁਸੀਂ ਇਹ ਜਿਹੜਾ QR scan ਕਰਕੇ ਤੇ ਪੈਸੇ ਮੋਬਾਈਲ ਰਾਹੀਂ ਵੀ ਪਾ ਸਕਦੇ ਹੋ। ਆਹ ਇਹਨਾਂ ਦੇ ਬਿੱਲ ਜਿਹੜਾ ਪ੍ਰਾਈਜ਼ ਨੇ, ਸਾਰਾ ਕੁਛ ਅੱਗੇ ਜਿਹੜੇ ਪ੍ਰਾਈਜ਼ ਲਿਖੇ, ਜਿੰਨੇ ਜਿੰਨੇ ਵਿੱਚ ਪੈ ਜਾਏਗਾ ਉਹ ਤੁਹਾਨੂੰ ਉੱਥੇ ਚੀਜ਼ ਮਿਲੀ ਜਾਊਗੀ। ਆਓ ਅੱਗੇ ਚੱਲਦੇ ਹਾਂ। ਇਹਦੇ ਨਾਲ ਆ ਵੀ ਗਲਾਸ ਜਿਹੜਾ ਸਿੱਟੂਗਾ, ਇਹ ਗਲਾਸ ਵਾਲੇ ਆ, ਬਾਲ ਮਾਰੋ ਜਿਹੜੇ ਸਿੱਟ ਗਏ ਔਰ 300 ਰੁਪਇਆ ਇਨਾਮ 50 ਰੁਪਏ ਦੇ ਵਿੱਚ, ਨਹੀਂ 50 ਰੁਪਏ ਗਏ। ਇਹ ਹੈ ਨਿਸ਼ਾਨਚੀ ਏਅਰ ਗਨ ਜਿਹੜੀ ਹੁੰਦੀ ਹੈ 50 ਰੁਪਏ ਦੇ ਵਿੱਚ, ਪਲੀਜ਼ ਗਿਵ ਮਨੀ ਫਸਟ, 50 ਰੁਪਏ। ਤੇ ਆਹ ਤੁਹਾਨੂੰ ਇਨਾਮ ਇਹਦੇ ਵਿੱਚ ਲਿਖੇ ਹੋਇਆ, ਜਿਹੜਾ ਸੁੱਟੋਗੇ ਤੁਹਾਨੂੰ ਇਨਾਮ ਮਿਲ ਜੂ। ਨਾਲ ਹੀ ਇੱਧਰ ਵੀ ਇਸ ਤਰ੍ਹਾਂ ਦੇ ਜਿਹੜੇ ਇਨਾਮ ਆ। ਇਹ 'ਚ ਰਿੰਗ ਪਾਉਣੇ ਹੁੰਦੇ ਆ ਵੀ, ਆਹ ਰਿੰਗ ਰੱਖੇ ਹੋਏ ਆ ਬਾਈ ਨੇ, ਦਿਖਾ ਤਾਂ। ਆਹ ਰਿੰਗ ਰੱਖੇ ਆ, ਰਿੰਗ ਪਾਉਣੇ ਹੁੰਦੇ ਆ, ਜਿਹੜਾ ਜਿੱਥੇ ਰਿੰਗ ਪੈ ਜਾਊ ਉਹ ਤੁਹਾਡੀ ਚੀਜ਼ ਹੋ ਜਾਏਗੀ। ਤੇ ਇਸ ਤਰ੍ਹਾਂ ਆ ਦੇਖੋ ਬੱਚਾ ਛੋਟਾ ਲੱਗਿਆ ਹੋਇਆ ਖੇਡਣ। ਆਹ ਦੇਖੋ ਇੱਧਰ ਆ ਬੱਚਾ ਇਕੱਲਾ ਹੀ ਕਾਰ ਤੇ, ਆਹ ਦੇਖੋ ਕਾਰਾਂ ਚੱਲ ਰਹੀਆਂ ਨੇ। ਇੱਥੇ ਵੀ ਟਿਕਟ ਆ, ਤੇ ਨਾਲ ਆ ਵੀ ਬੱਚਿਆਂ ਦੇ ਬਾਹਰਲੇ ਪਾਸੇ ਜਿਹੜੇ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ ਪੰਘੂੜੇ। ਇਹ ਕਾਰਾਂ ਨੇ, ਉਹ ਉੱਪਰ ਜਿਹੜੀ ਅਰਥ ਹੋ ਰਹੀ ਉਹਦੇ ਨਾਲ ਚੱਲਦੇ ਆ, ਜਾਲ ਦੇ ਵਿੱਚ ਕਰੰਟ ਆ, ਕਰੰਟ ਦੇ ਨਾਲ ਇਹ ਆਹ ਚੱਲ ਰਹੀ ਆ। ਤੇ ਚੰਡੋਲ ਜਿਹੜੇ ਚੱਲ ਰਹੇ ਆ, ਦੇਖੋ ਤੁਸੀਂ, ਬਹੁਤ ਸੋਹਣੇ ਲੱਗ ਰਹੇ ਹਜੇ। ਆਹ ਚੱਲੇ ਨੇ, ਸ਼ਾਮ ਨੂੰ ਚੱਲਣਗੇ। ਆਹ ਰੇਲ ਗੱਡੀ ਬੱਚਿਆਂ ਦੀ ਤੁਸੀਂ ਦੇਖ ਸਕਦੇ ਹੋ, ਉਹ ਇੰਜਣ ਦੇ ਨਾਲ ਸਾਰਾ ਆਪਰੇਟ ਹੁੰਦਾ ਜੀ। ਆਹ ਕਿਸ਼ਤੀ ਵੀ ਤੇ ਜਿਹੜਾ ਚੰਡੋਲ ਆ। ਇੱਧਰ ਵੀ ਆਹ ਗੁਬਾਰੇ ਜਿਹੜਾ ਆਪਾਂ ਨੌ ਦੇ ਨਾਮ ਰੱਖੇ ਹੋਣੇ ਆ, ਏਅਰ ਗਨ ਵਗੈਰਾ ਪਈਆਂ ਨੇ। ਤੇ ਆਹ ਹੈ ਇੱਥੇ ਤੁਸੀਂ ਦੇਖ ਸਕਦੇ ਹੋ ਸਵਿਮਿੰਗ ਪੂਲ, ਬੱਚੇ ਇਹਦੇ ਵਿੱਚ ਜਿਹੜੀਆਂ ਆਹ ਕਾਰਾਂ ਨਿੱਕੇ ਨਿੱਕੇ ਬੱਚੇ ਉਹ ਚਲਾਉਂਦੇ ਨੇ। ਤੇ ਆਹ ਦੇਖ ਸਕਦੇ ਹੋ ਕਾਰ ਆ ਰਹੀ ਹੈ, ਖਾਲੀ ਹੈ ਹਜੇ, ਧੁੱਪ ਦਾ ਟਾਈਮ ਆ, ਸ਼ਾਮ ਨੂੰ ਜਿਹੜਾ ਮੇਲਾ 3-4 ਵਜੇ ਭਰੂ, ਸ਼ਾਮ ਨੂੰ ਵੀ ਤੁਹਾਨੂੰ ਇਹ ਆਪਾਂ ਕਿਸੇ ਦਿਨ ਮੇਲਾ ਦਿਖਾਵਾਂਗੇ। ਆਹ ਚੰਡੋਲ ਜਿਹੜਾ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਆਓ ਅੱਗੇ ਚੱਲਦੇ ਹਾਂ, ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਵਿੱਚ ਸਵਾਰੀਆਂ ਬੈਠੀਆਂ ਨੇ, ਪੰਘੂੜੇ ਜਿਹੜੀਆਂ ਕਾਰਾਂ ਘੁੰਮਦੀਆਂ ਉਹ ਨੇ। ਆਹ ਵੀ ਬੱਚਿਆਂ ਦੇ ਆਹ ਚੱਲ ਪਏ ਆ ਜੀ ਜਹਾਜ਼, ਇਹਦੇ ਵਿੱਚ ਬੱਚੇ ਝੂਟੇ ਜਿਹੜੇ ਆ ਲੈਂਦੇ ਆ। ਆਹ ਵੀ ਵਿੱਚ ਸਵਾਰੀਆਂ ਬੈਠੀਆਂ ਨੇ, ਇਹ ਚੱਲਣਗੀਆਂ ਕਾਰਾਂ ਜਿਹੀਆਂ ਆਲੇ ਦੁਆਲੇ ਘੁੰਮਣਗੀਆਂ। ਇਹ ਹੈ ਸਾਈਕਲ, ਮੋਟਰਸਾਈਕਲ, ਇਹ ਵੀ ਘੁੰਮਦੇ, ਇਹਦੇ ਉੱਤੇ ਬੱਚੇ ਜਿਹੜੇ ਬੈਠੇ ਹੁੰਦੇ ਆ। ਫਨ ਗੇਮ ਇੱਧਰ ਇੱਕ ਹੋਰ ਆ ਗਈ, ਇਹਦੇ ਵਿੱਚ ਵੀ ਜਿਹੜਾ ਤੁਸੀਂ ਰਿੰਗ ਪਾਓਗੇ, ਇਹ ਵੀ ਇਸੇ ਤਰ੍ਹਾਂ ਗੇਮ ਹੈਗੀ ਆ। ਦੂਜੇ ਪਾਸੇ ਆ ਗਏ ਆਪਾਂ।
ਆਹ ਸੇਲ ਲੱਗੀ ਹੈ ਜੀ, ਪਰ ਪੀਸ 60 ਰੁਪਏ, 40 ਰੁਪਏ, ਤੁਸੀਂ ਦੇਖ ਸਕਦੇ ਹੋ। ਤੇ ਕਰੋਕਰੀ ਹੈ ਇਹ, ਘਰਾਂ ਦੇ ਵਿੱਚ ਵਰਤਣ ਵਾਲੀਆਂ ਟਰੇਆਂ ਹੈਗੀਆਂ, ਹਰੇਕ ਤਰ੍ਹਾਂ ਦੀ ਜਿਹੜੀ ਕਰੋਕਰੀ ਇਹਦੇ ਵਿੱਚ ਲੱਗੀ ਹੋਈ ਆ। ਸੇਲ 60 ਰੁਪਏ ਸੇਲ ਚੱਕੋ। ਆ ਇੱਧਰ ਵੀ 60 ਰੁਪਏ, 40 ਰੁਪਏ ਸੇਲ, ਇਸ ਤਰ੍ਹਾਂ ਕਰਕੇ ਤੇ ਜਿਹੜੀ ਸੇਲ ਉਹ ਲੱਗੀ ਹੋਈ ਆ। ਆਹ ਹੈ ਰੇਂਜਰ, ਉਹ ਸਾਹਮਣੇ ਦੇਖ ਚੱਲਿਆ ਨਹੀਂ, ਸ਼ਾਮ ਨੂੰ ਚੱਲੂ। ਤੇ ਇੱਕ ਦਿਨ ਤੁਹਾਨੂੰ ਜਿਹੜਾ ਸ਼ਾਮ ਨੂੰ ਮੇਲਾ ਉਹ ਦਿਖਾਇਆ ਜਾਊਗਾ। ਤੇ ਆਹ ਹੈ ਏਅਰ ਗਨ, ਗੁਬਾਰੇ ਜਿਹੜੇ ਭੰਨਣੇ ਹੁੰਦੇ ਆ। ਇਹ ਸੂਟ ਮੈਂ ਤੁਹਾਨੂੰ ਕੱਲ੍ਹ ਵੀ ਦਿਖਾਇਆ ਸੀ, 900 ਰੁਪਏ ਦਾ, 1000 ਰੁਪਏ ਦਾ ਵਾ, ਇਸ ਤਰ੍ਹਾਂ ਕਰਕੇ ਇਹਨਾਂ ਦੇ ਜਿਹੜੇ ਰੇਟ ਆ। ਆ ਵੀ ਕਿੰਨੇ ਕਿੰਨੇ ਦੇ ਆ ਸੂਟ ਇਹ?
ਇਸ 1000 ਰੁਪਏ ਔਰ 1200 ਭਾਜੀ।
ਅੱਛਾ, ਕਿਹੜੇ ਉਹਦੇ ਵਿੱਚ ਆ ਇਹ? ਖਾਦੀ ਆ?
ਕਾਟਨ ਹੈ ਜੀ, ਕਾਟਨ ਮੋਡਲ ਹੈ ਜੀ, ਮੋਡਲ ਮਸਲੀਨ ਮਿਲੇਗੀ।
ਅੱਛਾ, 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 ਅੱਛਾ। ਕਾਟਨ ਤੇ ਤੁਸੀਂ ਸੁਣ ਹੀ ਲਿਆ ਹੈਗਾ, ਸਾਰਾ ਕੁਝ ਇਹਨਾਂ ਕੋਲੇ ਅਵੇਲੇਬਲ ਆ। ਤੇ ਆਹ ਵੀ ਜਿਹੜੀ ਸੇਲ ਤੁਸੀਂ ਦੇਖ ਸਕਦੇ ਹੋ ਲੱਗੀ ਹੋਈ ਆ, ਸੇਲ 30 ਰੁਪਏ ਐਨੀ, ਕੋਈ ਵੀ ਚੀਜ਼ ਲੈਣੀ ਹੋਵੇ ਤੇ ਸੇਲ ਆ। ਸਿਰਫ ਅਚਾਰ ਚਟਨੀ ਆਈ ਹੈ ਤੁਹਾਡੇ ਕੋਲੇ? कहाँ से आए हुए हो?
राजस्थान सर।
राजस्थान से। कौन कौन सी चटनी है आपके पास?
अपने पास गार्लिक चटनी है।
हाँ।
लहसुन चटनी है।
ਓਕੇ, ਓਕੇ, ਓਕੇ। मीठी है? ਓਕੇ। ਹਾਂਜੀ, ਕਿੰਨੇ ਰੁਪਏ ਸੇਲ ਵਾਲਾ ਸਮਾਨ ਆ ਇਹ?
सर, 30 रुपए में है, 100 रुपए, 150 रुपए, 250 रुपए, सब अलग अलग रेट का।
ਸਾਰੇ ਅਲੱਗ-ਅਲੱਗ ਰੇਟ ਆ। ਤੁਸੀਂ ਇੱਥੋਂ 100, 250, 150 ਇਸ ਤਰ੍ਹਾਂ ਦਾ ਇਹਨਾਂ ਕੋਲ ਜਿਹੜੀਆਂ ਚੀਜ਼ਾਂ ਦੇਖ ਰਹੇ ਹੋ, ਇਹ 30 ਰੁਪਏ ਵਾਲਾ ਸਮਾਨ ਆ ਸਾਰਾ, ਦੇਖ ਸਕਦੇ ਹੋ। ਤੇ ਆਹ ਗੁਲਦਸਤੇ ਦੇਖ ਸਕਦੇ ਹੋ ਤੁਸੀਂ, ਜਿਹੜੇ ਘਰਾਂ ਦੇ ਸਾਈਡ ਜਿਹੜੇ ਸਟੈਂਡ ਲੱਗੇ ਹੁੰਦੇ ਤੇ ਗੁਲਦਸਤੇ ਦੇ ਵਿੱਚ ਸਟੈਂਡ ਦੇ ਪੈਂਦੇ ਆ ਜੀ। ਤੇ ਇਹ ਖਜੂਰ ਦਾ, ਤੇ ਅਸਾਮ ਤੋਂ ਆਏ ਹੋਏ ਨੇ ਇਹ। ਖਜੂਰ ਦਾ, ਬਾਂਸ ਦਾ ਸਮਾਨ ਇਹਨਾਂ ਕੋਲ ਅਵੇਲੇਬਲ ਆ। ਤੁਸੀਂ ਇੱਥੋਂ ਇਹ ਕਿਸੇ ਟਾਈਮ ਵੀ ਮੇਲੇ 'ਚ 23 ਫਰਵਰੀ ਤੱਕ ਇਹ ਪਰਚੇਜ਼ ਕਰ ਸਕਦੇ ਹੋ। ਆਹ ਦੇਖੋ, ਬਾਂਸ ਦੇ ਕਿੰਨੇ ਕਿੰਨੇ ਸੋਹਣੀਆਂ ਆਰਾਮ ਕੁਰਸੀਆਂ ਬਣੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਆਹ ਵੀ ਦੇਖ ਸਕਦੇ ਹੋ ਤੁਸੀਂ ਖਜੂਰ ਆ, ਇਹਨਾਂ ਕੋਲ ਡਰਾਈ ਫਰੂਟ ਦੀ ਜਿਹੜੀ ਸ਼ਾਪ ਆ, ਇਹ ਫਰੋਮ ਅਫਗਾਨਿਸਤਾਨ ਤੋਂ ਆਇਆ ਹੋਇਆ, ਸਾਰਾ ਕੁਝ ਇਹਨਾਂ ਕੋਲੇ ਅਵੇਲੇਬਲ ਹੈ। ਇਹ ਆਰਟੀਫੀਸ਼ੀਅਲ ਲੇਡੀਜ਼ ਜਿਊਲਰੀ ਜਿਹੜੀ ਸ਼ਾਪ ਆ, ਇਹ ਵੀ ਸਾਰਸ ਮੇਲੇ ਦੇ ਵਿੱਚ ਇੱਥੇ ਅਵੇਲੇਬਲ ਹੈ। ਤੇ ਆ ਕੀ ਕਹਿੰਦੇ ਇਹਨਾਂ ਨੂੰ, ਬੋ ਜਿਹੜੀ ਉੱਥੇ ਸਾੜੀ ਤੇ ਅੱਗੇ ਲਾਉਣ ਵਾਲੀ ਹੁੰਦੀ ਹੈ ਜਾਂ ਕਿਵੇਂ, ਆਹ ਸਾਰਾ ਲੇਡੀਜ਼ ਸਮਾਨ ਆ ਇਹ। ਇਹ ਵੀ ਆਰਟੀਫੀਸ਼ੀਅਲ ਜਿਹੜੀ ਜਿਊਲਰੀ ਆ, ਉਹਦਾ ਸਮਾਨ ਆ ਜੀ। ਇਹ ਵੀ ਮੇਲੇ ਦੇ ਵਿੱਚ ਹੈ। ਆਹ ਵੀ ਜਿਹੜਾ ਸਮਾਨ ਮੈਂ ਕੱਲ੍ਹ ਦਿਖਾਇਆ ਸੀ, ਪਾਈਪ ਦੇ ਨਾਲ, ਤਾਰਾਂ ਦੇ ਨਾਲ ਉਹ ਬਣਾਉਂਦੇ ਨੇ। ਦੇਖੋ, ਸੀਨਰੀਆਂ ਵੀ ਇਹੀ, ਜਿਹੜੀਆਂ ਕੁਛ ਨੇਮ ਪਲੇਟਾਂ, ਉਹ ਵੀ ਇਸੇ ਜਿਹੜਾ ਮਟੀਰੀਅਲ ਵਰਤਦੇ ਉਹਦੇ ਨਾਲ ਇਹ ਬਣੀਆਂ ਹੋਈਆਂ ਹੈਗੀਆਂ। ਆਹ ਦੇਖੋ, ਵਾਹਿਗੁਰੂ ਲਿਖਿਆ ਹੋਇਆ, ਮੁਸਾਫਿਰ, ਲਾਈਫ, ਇਸ ਤਰ੍ਹਾਂ ਕਰਕੇ, ਪ੍ਰੀਤੀ। ਇੱਥੇ ਇਹਨਾਂ ਕੋਲ ਜਿਹੜਾ ਕਾਂਜੀ ਦਾ ਸਮਾਨ ਆ ਤੇ ਹਰੇਕ ਤਰ੍ਹਾਂ ਦੀ ਜਿਹੜੀਆਂ ਚਟਣੀਆਂ ਨੇ ਜਾਂ ਅਚਾਰ, ਉਹ ਇਹਨਾਂ ਕੋਲ ਅਵੇਲੇਬਲ ਆ। ਨਾਲ ਹੀ ਇਹ ਸਟਾਲ ਦੇ ਵਿੱਚ ਹੈਂਡਮੇਡ ਜਿਹੜੇ ਥੈਲੇ ਜਾਂ ਬੈਗ ਲੇਡੀਜ਼, ਉਹ ਤੁਸੀਂ ਦੇਖ ਸਕਦੇ ਹੋ।
ये सारे खादी के सूट है?
खादी है सर, सब रकम के हैं।
अच्छा। और कौन कौन सा?
चंदेरी है, खादी है।
अच्छा।
मलमल कॉटन है।
कितने से शुरू होता है, कितने तक?
हम लोग का सर स्टार्टिंग है, ऐसे चंदेरी के ऊपर आएगा 1800 से।
18, अच्छा जी।
और ये ऐसे कॉटन के ऊपर आएगा, ये सारे 18 के हैं।
अच्छा।
और ऐसे खादी कॉटन के ऊपर आएगा, ये आएगा 2200 का।
अच्छा, अच्छा।
और ये ऐसे मसलिन का आएगा।
अच्छा, ये जो नीचे पड़े हैं, ये कितने कितने वाले हैं?
ये ओनली कुर्ती आएगा सर 2200।
2000?
Yes sir, 2200।
अच्छा, अच्छा, ठीक है। 200 से शुरू होते हैं?
2200।
अच्छा, 2200, ठीक है।
से स्टार्टिंग है।
ਦੇਖ ਸਕਦੇ ਹੋ ਪੰਜਾਬੀ ਜੁੱਤੀਆਂ, ਇਸ ਤਰ੍ਹਾਂ ਸਾਰੇ ਅਲੱਗ-ਅਲੱਗ ਟੈਡੀ ਬੀਅਰ ਆਹ ਦੇਖ ਸਕਦੇ ਹੋ, ਸ਼ੋਅ ਪੀਸ ਤੇ ਆਹ ਚੱਕਲੇ ਵੇਲਣੇ ਤੇ ਇਹ ਯੂਜ਼ ਕਰਨ ਦੇ ਲਈ ਇਹ ਚੱਕਲਾ ਵੇਲਣਾ। ਕਿੰਨੇ ਕੁ ਦਾ ਚੱਕਲਾ ਵੇਲਣਾ ਹੈ?
1250 का है सर, विद स्टैंड।
अच्छा, अच्छा, अच्छा।
मार्बल एंड वुडन का है।
अरे, मार्बल वुडन टू
मॉडल।
कितने का बताया?
1250।
1250, ਅੱਛਾ, 1250 ਦਾ ਜੀ ਇਹ। ਤੇ ਹੋਰ ਕੋਈ ਕੁਛ ਆ? ਸਾਰੇ ਸ਼ੋਅ ਪੀਸ ਰੱਖੇ ਹੋਏ ਆ, ਸਾਰੇ ਸ਼ੋਅ ਪੀਸ?
ਜੀ ਸਰ।
ਅੱਛਾ, ਸਾਰੇ ਸ਼ੋਅ ਪੀਸ ਤੁਸੀਂ ਦੇਖ ਸਕਦੇ ਹੋ।
ਫਲਾਵਰ।
ਐਨੀਮਲਸ ਫਲਾਵਰ ਪੌਟ, ਇਦਾਂ ਕਰਕੇ ਕਾਪਰ ਬੋਟਲ।
Glass, brass glass.
ਠੀਕ, ਠੀਕ, ਠੀਕ। ਇਸ ਦੇ ਨਾਲ ਹੀ ਜਿਹੜੀ ਇਹ ਵੀਡੀਓ ਨੂੰ ਮੈਂ ਇੱਥੇ ਸਮਾਪਤ ਕਰਦਾ। ਕੱਲ੍ਹ ਨੂੰ ਆਪਾਂ ਸ਼ਾਮ ਨੂੰ ਤੁਹਾਨੂੰ ਇੱਥੇ ਦਾ ਸਾਰਾ ਦਿਖਾਵਾਂਗੇ ਜਦੋਂ ਲਾਈਟਾਂ ਚੱਲਣਗੀਆਂ, ਤੇ ਆਪਾਂ ਡੇ ਬਾਈ ਡੇ ਜਿੰਨੇ ਦਿਨ ਇਹ ਮੇਲਾ ਰਹਿਣਾ, ਤੁਹਾਨੂੰ ਜਿਹੜੀ ਅਪਡੇਟ ਦਿੰਦੇ ਰਹਾਂਗੇ। ਤੇ ਤੁਸੀਂ ਮੇਰਾ ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਚੜ੍ਹਦੀ ਕਲਾ, ਰੱਬ ਰਾਖਾ ਜੀ।